D5 channel Punjabi ਦੇਖ ਰਹੇ ਹੋ ਤੇ ਮੈਂ ਬਲਵਿੰਦਰ ਸਿੰਘ ਹਾਜ਼ਰ ਹਾਂ Punjab News bulletin ਲੈ ਕੇ। ਇੱਕ ਨਜ਼ਰ ਮਾਰਦੇ ਹਾਂ ਖਬਰਾਂ ਦੀਆਂ ਸੁਰਖੀਆਂ ਤੇ। SYL ਨੂੰ ਲੈ ਕੇ ਦਿੱਲੀ 'ਚ ਮੀਟਿੰਗ, ਮੁੱਖ ਮੰਤਰੀ ਭਗਵੰਤ ਸਿੰਘ ਮਾਨ ਤੇ ਨਾਇਬ ਸਿੰਘ ਸੈਣੀ ਹੋਏ ਸ਼ਾਮਲ। ਮੀਟਿੰਗ ਤੋਂ ਬਾਅਦ ਬੋਲੇ ਮੁੱਖ ਮੰਤਰੀ। ਬੇਅਦਬੀ ਮਾਮਲੇ 'ਚ ਸਖਤ ਸਜ਼ਾ ਦੀ ਮੰਗ, ਐਸਜੀਪੀਸੀ ਪ੍ਰਧਾਨ ਧਾਮੀ ਦਾ ਬਿਆਨ, ਵਿਧਾਨ ਸਭਾ 'ਚ ਵੀ ਚਰਚਾ ਹੋਣ ਦੀ ਸੰਭਾਵਨਾ। ਹਵਾਈ ਸੈਨਾ ਦਾ ਜਹਾਜ਼ ਹਾਦਸਾਗ੍ਰਸਤ, ਸੈਨਾ ਵੱਲੋਂ ਜਾਂਚ ਜਾਰੀ, ਰਾਜਸਥਾਨ 'ਚ ਵਾਪਰੀ ਘਟਨਾ। ਟਿਊਬਵੈੱਲ 'ਚ ਆਇਆ ਜ਼ਹਿਰੀਲਾ ਗੰਦਲਾ ਪਾਣੀ, ਚਿੰਤਾ 'ਚ ਪਏ ਕਿਸਾਨ, ਫੈਕਟਰੀਆਂ 'ਚ ਲੱਗੇ ਗੰਭੀਰ ਇਲਜ਼ਾਮ। ਹੁਣ ਖਬਰਾਂ ਵਿਸਥਾਰ ਦੇ ਨਾਲ। ਸਤਲੁਜ ਯਮੁਨਾ ਲਿੰਕ ਨੂੰ ਲੈ ਕੇ ਪੰਜਾਬ ਅਤੇ ਹਰਿਆਣਾ ਵਿਚਾਲੇ ਦਿੱਲੀ 'ਚ ਮਹੱਤਵਪੂਰਨ ਮੀਟਿੰਗ ਹੋਈ ਹੈ। ਮੀਟਿੰਗ ਤੋਂ ਬਾਅਦ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੇ ਕਿਹਾ ਕਿ ਮੀਟਿੰਗ ਤੋਂ ਬਾਅਦ ਇੱਕ ਉਮੀਦ ਪੈਦਾ ਹੋਈ ਹੈ। ਮੁੱਖ ਮੰਤਰੀ ਮਾਨ ਨੇ ਮੀਟਿੰਗ 'ਚ ਇੱਕ ਸੁਝਾਅ ਰੱਖਿਆ। ਉਹਨਾਂ ਕਿਹਾ ਕਿ ਪਾਕਿਸਤਾਨ ਨੂੰ ਭੇਜਿਆ ਜਾਣ ਵਾਲਾ ਪਾਣੀ ਜੇ ਪੰਜਾਬ ਨੂੰ ਲਿਆਂਦਾ ਜਾਵੇ ਤਾਂ ਅਸੀਂ ਅੱਗੇ ਪਾਣੀ ਹਰਿਆਣੇ ਨੂੰ ਦੇਵਾਂਗੇ।
ਸਤਲੁਜ ਯਮੁਨਾ ਲਿੰਕ ਯਾਨੀ SYL ਨਹਿਰ ਨੂੰ ਲੈ ਕੇ ਅੱਜ 9 ਜੁਲਾਈ ਨੂੰ ਦਿੱਲੀ ਵਿੱਚ ਪੰਜਾਬ ਅਤੇ ਹਰਿਆਣਾ ਵਿਚਕਾਰ ਇੱਕ ਮਹੱਤਵਪੂਰਨ ਮੀਟਿੰਗ ਹੋਈ ਹੈ। ਕੇਂਦਰੀ ਜਲ ਸ਼ਕਤੀ ਮੰਤਰੀ CR Patil ਦੀ ਅਗਵਾਈ ਹੇਠ ਇਹ ਪਹਿਲੀ ਮੀਟਿੰਗ ਸੀ। ਮੀਟਿੰਗ ਤੋਂ ਬਾਅਦ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੇ ਮੀਡੀਆ ਨੂੰ ਦੱਸਿਆ ਕਿ ਮੀਟਿੰਗ ਬਹੁਤ ਵਧੀਆ ਮਾਹੌਲ ਵਿੱਚ ਹੋਈ ਹੈ। ਮੀਟਿੰਗ ਨੇ ਇੱਕ ਉਮੀਦ ਪੈਦਾ ਵੀ ਕੀਤੀ ਹੈ। ਮਾਨ ਨੇ ਕਿਹਾ ਕਿ ਉੱਪਰਲਾ ਪਾਣੀ ਜੋ ਸਿੰਧੂ ਸੰਧੀ ਵਿੱਚ ਪਾਕਿਸਤਾਨ ਨਾਲ ਰੱਦ ਕੀਤਾ ਗਿਆ ਹੈ, ਅਜਿਹੀ ਸਥਿਤੀ ਵਿੱਚ ਜਿਹਲਮ ਦਾ ਪਾਣੀ ਪੰਜਾਬ ਨਹੀਂ ਆ ਸਕਦਾ, ਪਰ ਚਨਾਬ ਅਤੇ ਰਾਵੀ ਦਾ ਪਾਣੀ ਆ ਸਕਦਾ ਹੈ। ਇਹ ਪੌਂਗ ਰਣਜੀਤ ਸਾਗਰ ਡੈਮ ਅਤੇ ਭਾਖੜਾ ਡੈਮ ਵਿੱਚੋਂ ਲੰਘੇਗਾ। ਉਸ ਪਾਣੀ ਦਾ ਚੈਨਲ ਪੰਜਾਬ ਹੈ।
माननीय जल शक्ति मंत्री पाटिल साहब, माननीय मुख्यमंत्री हरियाणा सैनी साहब, आज SYL पे मीटिंग की, क्योंकि सुप्रीम कोर्ट में ये मामला चल रहा है और काफी पुराना चल रहा है कि पंजाब के पास पानी नहीं है, वो कहते हैं हमें नहर चाहिए। काफी गंभीर विषय पर बातचीत हुई और बड़े अच्छे माहौल में हुई और एक उम्मीद थोड़ी बनी ये है कि जो ऊपर का पानी जो इंडस ट्रीटी रद्द हुई है उसमें से झेलम का तो हमारे पास नहीं आ सकता, झेलम का तो हमारा चैनल नहीं है, चनाब और रावी का आ सकता है। पौंग में, पौंग डैम में, रंजीत सागर और भाखड़ा में अगर उधर से हमें पानी मिल रहा है, उम्मीद है तो, क्योंकि चैनल तो पंजाब ही है, चैनल पंजाब है उस पानी का, तो हमें आगे करने में क्या दिक्कत रहेगी? हम तो भाई कन्हैया जी के वारिस हैं, जिन्होंने दुश्मन को भी जंग में पानी पिलाया था। हरियाणा दुश्मन थोड़ी है, हरियाणा तो भाई है ना हमारा। एक ही पत्तन का पानी पीते हैं, हमारी रिश्तेदारियां, हमारे फूफा मामे चाचे सांझे हैं। तो मंत्री साहब से मैंने बात की है कि सर, इसको फास्ट ट्रैक पे लेके हमें ऊपर से अगर 23 MF आ जाएगा, कितना आ जाएगा? 23 MF, मतलब 23 मिलियन एकड़ फीट पानी ऊपर से आ जाएगा हमारे पास। हम 2-3 MF के लिए लड़ रहे हैं दोनों स्टेट। अगर 23 आ गया तो हमें क्या दिक्कत रहेगी? दो चार नहरें पंजाब में बन जाएंगी, उन नहरों का पानी पंजाब की खेती को भी मतलब मिलेगा, आगे हरियाणा चला जाएगा, आगे मध्य प्रदेश तक चला जाएगा, यहाँ तक मर्जी।
ਜ਼ਿਕਰ ਕਰ ਦਈਏ ਕਿ ਇਸ 212 ਕਿਲੋਮੀਟਰ ਲੰਬੀ ਨਹਿਰ ਵਿੱਚ ਹਰਿਆਣੇ ਦੇ ਹਿੱਸੇ ਦਾ 92 ਕਿਲੋਮੀਟਰ ਹਿੱਸਾ ਬਣਾਇਆ ਜਾ ਚੁੱਕਾ ਹੈ, ਜਦੋਂ ਕਿ ਪੰਜਾਬ ਦੇ 122 ਕਿਲੋਮੀਟਰ ਹਿੱਸੇ ਦਾ ਨਿਰਮਾਣ ਅਜੇ ਵੀ ਅਧੂਰਾ ਹੈ। ਇਹ ਮੀਟਿੰਗ 13 ਅਗਸਤ ਨੂੰ ਸੁਪਰੀਮ ਕੋਰਟ ਵਿੱਚ ਸੁਣਵਾਈ ਤੋਂ ਪਹਿਲਾਂ ਦੋਵਾਂ ਰਾਜਾਂ ਵਿਚਕਾਰ ਸਹਿਮਤੀ ਬਣਾਉਣ ਦੀ ਕੋਸ਼ਿਸ਼ ਹੈ।
SYL ਤੇ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਨੇ ਹਰਿਆਣਾ ਦੇ ਮੁੱਖ ਮੰਤਰੀ ਨਾਇਬ ਸਿੰਘ ਸੈਣੀ ਨੇ ਦਿੱਲੀ 'ਚ ਅਹਿਮ ਮੀਟਿੰਗ ਕੀਤੀ ਹੈ, ਜਿਸ ਦਾ ਮਕਸਦ ਇਸ ਮੁੱਦੇ ਦਾ ਹੱਲ ਲੱਭਣਾ ਹੈ ਜੋ 2004 ਤੋਂ ਲਗਾਤਾਰ ਭਖਦਾ ਜਾ ਰਿਹਾ ਹੈ। ਇਸ ਤੇ ਚੱਲਦੇ ਹਰਿਆਣਾ ਦੇ ਮੁੱਖ ਮੰਤਰੀ ਨਾਇਬ ਸਿੰਘ ਸੈਣੀ ਨੇ ਮੀਟਿੰਗ ਤੋਂ ਬਾਅਦ ਸਾਰਥਕ ਮਾਹੌਲ ਵਿੱਚ ਹੋਈ। ਪੰਜਾਬ ਅਤੇ ਹਰਿਆਣਾ ਦੋਵੇਂ ਭਰਾ ਹਨ, ਦੋਵਾਂ ਦਾ ਇੱਕੋ ਜਿਹਾ ਵਿਚਾਰ ਹੈ ਕਿ ਇਸ ਮੁੱਦੇ ਦਾ ਹੱਲ ਹੋਣਾ ਚਾਹੀਦਾ ਹੈ।
दोनों राज्यों के मुख्यमंत्री और अधिकारियों के साथ बैठ करके जो चर्चा हुई है, एक सार्थक चर्चा हुई है और ये मुद्दा खत्म होना चाहिए। उसको लेकर के पंजाब के मुख्यमंत्री ने भी इस प्रकार की बात कही है, क्योंकि लंबा नहीं चलना चाहिए और इसके ठीक परिणाम निकलेंगे, अच्छे परिणाम निकलेंगे। उसको लेकर के सार्थक चर्चा हुई।
लेकिन नहर निर्माण को लेकर तो राजी नहीं
सर, पंजाब के मुख्यमंत्री ने ये कहा कि जो इंडस वाटर ट्रीटी, अगर उसका पानी पंजाब आता है तो वो पानी देने के लिए आगे तैयार है, लेकिन जो अगर SYL नहर की बात करें उसको लेकर किसी प्रकार का जवाब जो उनकी तरफ से नहीं दिया गया। क्या बैठक के अंदर
मैंने कहा है कि बैठ करके उसकी सार्थक चर्चा हुई है, उसका समाधान भी निकाल रहे हैं, क्योंकि पंजाब और हरियाणा भाई हैं, एक ही बेड़ा है, एक ही बेड़ा है। और नहीं, देखिए, मैंने कहा है कि सार्थक चर्चा हुई है उसको लेकर के और उसके रास्ता निकालने का वो काम हो रहा है और ठीक रास्ता निकल।
ਪੰਜਾਬ ਵਿੱਚ ਬੇਅਦਬੀ ਦੀ ਘਟਨਾ ਨੂੰ ਲੈ ਕੇ ਸਿਆਸੀ ਪਾਰਾ ਕਈ ਸਾਲਾਂ ਤੋਂ ਗਰਮਾਂਦਾ ਜਾ ਰਿਹਾ ਹੈ। ਬੇਅਦਬੀ ਨਾਲ ਸੰਬੰਧੀ ਕੇਸਾਂ ਦੀ ਜਾਂਚ ਅਤੇ ਸਜ਼ਾ ਦੀ ਮੰਗ ਨੂੰ ਕਮੀ ਨੂੰ ਦੇਖਦੇ ਹੋਏ ਐਸਜੀਪੀਸੀ ਪ੍ਰਧਾਨ ਹਰਜਿੰਦਰ ਸਿੰਘ ਧਾਮੀ ਦਾ ਇੱਕ ਵੱਡਾ ਬਿਆਨ ਸਾਹਮਣੇ ਆਇਆ। ਉਹਨਾਂ ਕਿਹਾ ਕਿ ਬੇਅਦਬੀ ਦੇ ਦੋਸ਼ੀਆਂ ਨੂੰ ਫਾਂਸੀ ਦੀ ਜਾਂ ਮੌਤ ਦੀ ਸਜ਼ਾ ਹੋਣੀ ਚਾਹੀਦੀ ਹੈ।
Punjab Vidhan Sabha ਦਾ ਵਿਸ਼ੇਸ਼ ਇਜਲਾਸ 10 ਜੁਲਾਈ ਨੂੰ ਸਵੇਰੇ 11 ਵਜੇ ਸ਼ੁਰੂ ਹੋਵੇਗਾ। ਇਸ ਦੌਰਾਨ ਬੇਅਦਬੀ ਦੇ ਮੁੱਦੇ ਉੱਤੇ ਸਖਤ ਕਾਨੂੰਨ ਬਣਾਉਣ ਤੇ ਵੀ ਵਿਚਾਰ ਵਟਾਂਦਰਾ ਹੋਵੇਗਾ। ਵਿਧਾਨ ਸਭਾ ਦੇ ਵੱਲੋਂ ਸੈਸ਼ਨ ਦੇ ਲਈ ਨੋਟੀਫਿਕੇਸ਼ਨ ਜਾਰੀ ਕਰ ਦਿੱਤਾ ਗਿਆ ਹੈ। ਇਸ ਨੂੰ ਲੈ ਕੇ ਹੁਣ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਹਰਜਿੰਦਰ ਸਿੰਘ ਧਾਮੀ ਦੇ ਵੱਲੋਂ ਵੱਡਾ ਬਿਆਨ ਦਿੱਤਾ ਗਿਆ ਹੈ। ਪੰਜਾਬ ਸਰਕਾਰ ਦੇ ਵੱਲੋਂ ਸੱਦੇ ਜਾ ਰਹੇ ਸੈਸ਼ਨ ਨੂੰ ਲੈ ਕੇ ਹਰਜਿੰਦਰ ਸਿੰਘ ਧਾਮੀ ਨੇ ਕਿਹਾ ਹੈ ਕਿ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਬੇਅਦਬੀ ਕੀਤੇ ਜਾਣ ਉੱਤੇ ਸਜ਼ਾ ਘੱਟੋ-ਘੱਟ ਮੌਤ ਹੋਣੀ ਚਾਹੀਦੀ ਹੈ। ਉਹਨਾਂ ਕਿਹਾ ਕਿ ਇਸ ਤੋਂ ਬਿਨਾਂ ਇਹ ਘਟਨਾਵਾਂ ਨਹੀਂ ਰੁਕਣਗੀਆਂ। ਹਾਲਾਂਕਿ ਉਹਨਾਂ ਇਸ ਦੇ ਨਾਲ ਹੀ ਕਿਹਾ ਕਿ ਇਸ ਨੂੰ ਰਾਜਨੀਤਿਕ ਦੇ ਲਈ ਨਹੀਂ ਵਰਤਿਆ ਜਾਣਾ ਚਾਹੀਦਾ।
ਦੇਖੋ, ਮੈਂ ਬੇਨਤੀ ਕਰਦਾ ਸਾਰਿਆਂ ਨੂੰ, ਸਰਕਾਰਾਂ ਨੂੰ ਖਾਸ ਕਰਕੇ, ਕਿ ਜਿਹੜੇ ਧਾਰਮਿਕ ਸਾਡੇ ਹੁੰਦੇ ਜਾਂ ਸ਼ਤਾਬਦੀਆਂ ਮਨਾਉਣ ਦਾ ਅਧਿਕਾਰ ਉਹ ਕੇਵਲ ਤਾਂ ਕੇਵਲ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ। ਸਰਕਾਰਾਂ ਜਿਹੜੀਆਂ ਉਹ ਮਨਾ ਸਕਦੀਆਂ ਕਿਸ ਰੂਪ ਦੇ ਵਿੱਚ? ਕੋਈ ਕੋਈ ਵੱਡਾ ਕਾਰਜ ਕਰਨ ਸਤਿਗੁਰਾਂ ਦੇ ਸਨਮੁਖ ਹੋ ਕੇ, ਕੋਈ ਵੱਡਾ ਹਸਪੀਟਲ ਖੋਲ੍ਹ ਦੇਣ, ਕੋਈ ਇੰਜੀਨੀਅਰਿੰਗ ਕਾਲਜ ਵੱਡਾ ਖੋਲ੍ਹ ਦੇਣ, ਕੋਈ ਮਾਰਗ ਏਡਾ ਵੱਡਾ ਬਣਾ ਦੇਣ, ਹੋਰ ਕਾਰਜ ਕਰ ਲੈਣ, ਮਨਾਉਣ ਜੀ ਸਦਕੇ। ਪਰ ਅਸੀਂ ਇਹਦੇ ਸੰਬੰਧ ਦੇ ਵਿੱਚ ਹੁਣ 14 ਤਰੀਕ ਨੂੰ ਮੀਟਿੰਗ ਰੱਖੀ ਆ, ਜਿਹਦੇ ਵਿੱਚ ਅਸੀਂ ਸਾਰੇ ਬੈਠ ਕੇ, ਕਿਉਂਕਿ ਸਾਡੀ ਸ਼ਤਾਬਦੀ ਤਾਂ ਉੱਦਾਂ ਗੁਰੂ ਸਾਹਿਬ ਜੀ ਦੇ ਪ੍ਰਕਾਸ਼ ਦਿਹਾੜੇ ਤੋਂ, ਗੁਰੂ ਕੇ ਮਹਿਲ ਤੋਂ ਸ਼ੁਰੂ ਹੋ ਗਈ ਸੀ, ਹੁਣ ਅਸੀਂ ਇੱਕ ਵੱਡਾ ਸਮਾਗਮ ਕਰਕੇ ਵੀ ਹਟੇ ਹਾਂ। ਪਰ ਸਰਕਾਰਾਂ ਆਪਣੇ ਅਦਾਰੇ ਤੱਕ ਸੀਮਿਤ ਰਹਿਣ, ਕਿਉਂਕਿ ਪਹਿਲਾਂ ਵੀ ਦੇਖਿਆ ਜਦੋਂ ਕਦੋਂ ਸਰਕਾਰਾਂ ਹੁੰਦੀਆਂ ਤੇ ਉਹ ਜਿਹੜੇ ਯਤਨ ਕਰਦੀਆਂ। 550ਵੇਂ ਸਾਲੇ ਪ੍ਰਕਾਸ਼ ਦਿਹਾੜੇ ਤੇ ਕਾਂਗਰਸ ਨੇ ਵੀ ਯਤਨ ਕੀਤਾ ਸੀ, ਪਰ ਉਹ ਕੋਈ ਫਰੂਟ ਫੁੱਲ ਨਹੀਂ ਨਿਕਲਦਾ। ਸਾਡੇ ਅਸੀਂ ਸ਼ਤਾਬਦੀਆਂ 23, 24, 25 ਨੂੰ 3 ਦਿਨ ਲਗਾਤਾਰ ਪਹਿਲਾਂ ਉਹਦੇ ਨਗਰ ਕੀਰਤਨ ਹੋਣੇ ਆ ਤੇ ਸਰਕਾਰਾਂ ਉਹਦੇ ਵਿੱਚ ਸ਼ਮੂਲੀਅਤ ਕਰਨ, ਸੰਗਤ ਰੂਪੀਆਂ।
ਗੋਇੰਦਵਾਲ ਸਾਹਿਬ ਦੇ ਵਿੱਚ ਵੀ ਸ਼ਤਾਬਦੀ ਮਨਾਈ ਗਈ ਸੀ, ਉਸ ਵੇਲੇ ਸਰਕਾਰ ਨੇ ਕੋਈ ਪ੍ਰਬੰਧ ਜਾਂ ਸਹਿਯੋਗ?
ਉਹ ਜਿਹੜੀ ਗੋਇੰਦਵਾਲ ਵਿਖੇ ਮਨਾਈ ਗਈ ਸੀ, ਉਹ ਮੈਂ ਸਮਝਦਾ ਇੱਕ ਮਿਸਾਲੀ ਸ਼ਤਾਬਦੀ ਸੀ, ਜਿਹਦੇ ਵਿੱਚ ਲਗਾਤਾਰ ਇੱਕ ਮਹੀਨਾ ਲੋਕਾਂ ਨੇ ਵੱਡੀ ਸ਼ਮੂਲੀਅਤ ਕੀਤੀ। ਪਰ ਮੈਂ ਕਹਿ ਸਕਦਾ ਵੀ ਕਿਸੇ ਨੇ ਉਹਨਾਂ ਸੜਕਾਂ ਦੇ ਉੱਤੇ ਪੈਚ ਵਰਕ ਵੀ ਨਹੀਂ ਕੀਤਾ। ਸੋ ਇਸ ਕਰਕੇ ਉਦੋਂ ਵੀ ਮੈਂ ਸਟੇਜ ਤੇ ਵੀ ਕਿਹਾ ਸੀ ਕਿ ਸਰਕਾਰਾਂ ਦਾ ਕੰਮ ਹੁੰਦਾ ਲੋਕਾਂ ਨੂੰ ਸਹੂਲਤਾਂ ਦੇਣੀਆਂ, ਤੇ ਉਸ ਸ਼ਤਾਬਦੀ ਦੇ ਪਰਥਾਏ ਕੋ ਐਸੀ ਗੱਲ ਕਰ ਜਾਣੀ ਜਿਹੜੀ ਹਮੇਸ਼ਾ ਸਦੀਵ ਕਾਲ ਉਹਦੀ ਜਿਹੜੀ ਆ ਯਾਦ ਬਣੀ ਰਹੇ। ਤੇ ਉਹ ਤਾਂ
ਤੁਹਾਨੂੰ ਲੱਗਦਾ ਧਾਰਮਿਕ ਸ਼ਤਾਬਦੀਆਂ ਦਾ ਸਿਆਸੀਕਰਨ ਕਰਨ ਦੀ ਕੋਸ਼ਿਸ਼?
ਦੇਖੋ, ਇਹਦਾ ਕੁਦਰਤੀ ਆਪਾਂ ਮੈਂ ਹੁਣ ਦੇਖਦਾ ਰੋਜ਼ ਉਹ ਵੱਡੇ ਪੇਜ ਦੇ ਉੱਤੇ ਇਸ਼ਤਿਹਾਰ ਦਿੱਤਾ ਜਾਂਦਾ, ਮੈਨੂੰ ਇਹ ਨਹੀਂ ਕੋਈ ਵੀ ਉਹਦੇ ਬਾਰੇ ਇਸ਼ਤਿਹਾਰ ਦੇਣ, ਜੀ ਸਦਕੇ ਦੇਣ, ਪਰ ਜਿਹੜਾ ਮੈਂ ਕਿਹਾ ਵੀ ਉਹਨੂੰ ਧਾਰਮਿਕ ਤੌਰ ਦੇ ਉੱਤੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਸਮਰੱਥ ਆ, ਮਨਾਉਂਦੀ ਵੀ ਆ, ਉਹ ਚਾਹਣ ਜੀ ਆਇਆਂ ਨੂੰ।
ਇਸ ਮੌਕੇ ਹਰਜਿੰਦਰ ਸਿੰਘ ਧਾਮੀ ਨੇ ਕਿਹਾ ਕਿ ਸਾਲ 2015 ਤੋਂ ਬਾਅਦ ਸ਼੍ਰੋਮਣੀ ਅਕਾਲੀ ਦਲ ਦੀ ਸਰਕਾਰ ਦੇ ਵੱਲੋਂ ਵੀ ਬਿੱਲ ਲਿਆਂਦਾ ਗਿਆ ਸੀ, ਪਰ ਉਸ ਵੇਲੇ ਧਾਰਾ 295 ਏ 'ਚ ਸੋਧ ਕੀਤੀ ਗਈ ਅਤੇ ਸਖਤ ਕਾਨੂੰਨ ਬਣਾਇਆ ਗਿਆ ਸੀ, ਪਰ ਅੱਜ ਤੱਕ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਸਮੇਤ ਹੋਈ ਘਟਨਾ ਸਮੇਤ ਬੇਅਦਬੀ ਦੇ ਕਿਸੇ ਵੀ ਮਾਮਲੇ ਦੀ ਸਹੀ ਜਾਂਚ ਕਰਕੇ ਕਿਸੇ ਵੀ ਦੋਸ਼ੀ ਨੂੰ ਸਖਤ ਸਜ਼ਾ ਨਹੀਂ ਦਿੱਤੀ ਗਈ।
ਭਾਰਤੀ ਕਿਸਾਨ ਯੂਨੀਅਨ ਤੇ ਸੂਬਾ ਪ੍ਰਧਾਨ ਸੁਖ ਗਿੱਲ ਦੇ ਘਰ ਈਡੀ ਵੱਲੋਂ ਛਾਪੇਮਾਰੀ ਕੀਤੀ ਗਈ ਹੈ। ਛਾਪੇਮਾਰੀ 4 ਘੰਟੇ ਤੱਕ ਚੱਲੀ। ਕਿਸਾਨ ਆਗੂ ਦੇ ਘਰ ਰੇਡ ਇਸ ਗੱਲ ਨੂੰ ਲੈ ਕੇ ਹੋਈ, ਇਸ ਬਾਰੇ ਹਾਲੇ ਤੱਕ ਕੋਈ ਪੁਸ਼ਟੀ ਨਹੀਂ ਹੋ ਸਕੀ। ਰੇਡ ਪੈਣ ਤੇ ਕਿਸਾਨ ਆਗੂ ਸੁਖ ਗਿੱਲ ਨੇ ਸਵਾਲ ਕੀਤੇ ਨੇ ਕਿ ਜਿਹੜਿਆਂ ਦੀ 5-7 ਸਾਲਾਂ ਵਿੱਚ ਕਰੋੜਾਂ ਦੀ ਜਾਇਦਾਦ ਬਣੀ ਆ, ਈਡੀ ਨੂੰ ਉਹਨਾਂ ਦੇ ਘਰ ਕਿਉਂ ਨਹੀਂ ਲੱਭਦੇ?
ਈਡੀ ਦੀ ਰੇਡ ਆ ਜਿਹੜੀ ਮੇਰੇ ਘਰੇ ਚੱਲ ਰਹੀ ਆ ਅਤੇ ਸਵੇਰ ਤੋਂ ਲੈ ਕੇ ਕਿਸੇ ਵੀ ਆਦਮੀ ਨੂੰ ਜਾਂ ਕਿਸੇ ਔਰਤ ਨੂੰ ਮੇਰੇ ਘਰ ਦੇ ਵਿੱਚ ਐਂਟਰ ਨਹੀਂ ਕਰਨ ਦਿੱਤਾ। ਨਿੱਕੀ ਤੋਂ ਨਿੱਕੀ ਚੀਜ਼ ਮੇਰੇ ਘਰ ਦੀ ਫਰੋਲੀ ਜਾ ਰਹੀ ਆ। ਡੰਗਰਾਂ ਵਾਲੇ ਵਾੜੇ ਤੱਕ ਜਿਹੜੇ ਘਰੇ ਫਰੋਲਿਆ ਤੇ ਘਰ ਦੇ ਵਿੱਚ ਕਿਸੇ ਨੂੰ ਐਂਟਰ ਨਹੀਂ ਕਰਨ ਦਿੱਤਾ ਜਾ ਰਿਹਾ। ਮੈਂ ਬੇਨਤੀ ਕਰਨੀ ਚਾਹੁੰਦਾ ਪ੍ਰਸ਼ਾਸਨ ਨੂੰ, ਮੁੱਖ ਮੰਤਰੀ ਪੰਜਾਬ ਨੂੰ ਕਿ ਇਹ ਕੀ ਚੱਲ ਰਿਹਾ ਪੰਜਾਬ ਦੇ ਵਿੱਚ? ਬਿਨਾਂ ਦੱਸੀ ਅਣ ਐਲਾਨੀ ਜਿਹੜੀ ਐਮਰਜੈਂਸੀ ਆ, ਇਹ ਪੰਜਾਬ ਦੇ ਵਿੱਚ ਲਾਈ ਹੋਈ ਆ ਤੁਸੀਂ, ਔਰ ਬਿਨਾਂ ਦੱਸੇ ਤੋਂ ਈਡੀ ਕਿਸੇ ਵੀ ਘਰ ਦੇ ਵਿੱਚ ਜਾ ਕੇ ਆਪਣੀ ਜਿਹੜੀ ਜਾਂਚ ਆ ਉਹ ਸ਼ੁਰੂ ਕਰ ਦਿੰਦੀ ਆ। ਕਮ ਸੇ ਕਮ ਸਾਨੂੰ ਇਤਲਾਹ ਤਾਂ ਕੀਤੀ ਜਾਵੇ ਪਹਿਲਾਂ ਕਿ ਤੁਹਾਡੇ ਵਿੱਚ ਆਹ ਕਮੀਆਂ ਨੇ ਜਾਂ ਤੁਹਾਡੇ ਖਿਲਾਫ ਕੋਈ ਦਰਖਾਸਤ ਆਈ ਹੈ, ਇਸ ਕਰਕੇ ਅਸੀਂ ਕਰ ਰਹੇ ਹਾਂ। ਸੋ ਮੈਂ ਹੁਣ ਇਹ ਭਾਰਤੀ ਕਿਸਾਨ ਯੂਨੀਅਨ ਤੋਤੇਵਾਲ ਜਥੇਬੰਦੀ ਵੱਲੋਂ ਇਹ ਅਪੀਲ ਕਰਨ ਲੱਗਿਆ ਤੇ ਮੈਂ ਦੱਸਣ ਲੱਗਿਆ ਮੀਡੀਆ ਦੇ ਰਾਹੀਂ ਕਿ ਇਹ ਜਿਹੜੀ ਮੇਰੇ ਘਰ ਦੇ ਵਿੱਚੋਂ ਕੋਈ ਵੀ ਚੀਜ਼, ਕੋਈ ਨਸ਼ੀਲਾ ਪਦਾਰਥ ਜਾਂ ਕੋਈ ਵੀ ਚੀਜ਼ ਜੇ ਫੜੀ ਜਾਵੇ ਤਾਂ ਮੈਂ ਆਪਣੀ ਧੌਣ ਤੱਕ ਲਵਾਉਣ ਲਈ ਤਿਆਰ ਹਾਂ, ਪਰ ਇਹ ਨਾ ਹੋਵੇ ਕਿ ਮੇਰੇ ਤੇ ਨਜਾਇਜ਼ ਧੱਕਾ ਕਰਕੇ ਮੇਰੇ ਤੇ ਪਰਚਾ ਪਾਇਆ ਜਾਵੇ। ਅੱਗੇ ਵੀ ਮੇਰੇ ਤੇ ਨਜਾਇਜ਼ ਪਰਚੇ ਬਹੁਤ ਪਏ ਨੇ। ਕੌਮੀ ਇਨਸਾਫ ਮੋਰਚੇ ਦੇ ਵਿੱਚ ਅਸੀਂ ਸੇਵਾ ਕਰ ਰਹੇ ਹਾਂ ਲੰਮੇ ਸਮੇਂ ਤੋਂ, 2.5 ਸਾਲ ਹੋ ਗਏ ਤਕਰੀਬਨ, ਜਿਹੜਾ ਚੰਡੀਗੜ੍ਹ ਮੋਹਾਲੀ ਬੰਦੀ ਸਿੰਘਾਂ ਦੀ ਰਿਹਾਈ ਲਈ ਮੋਰਚਾ ਚੱਲ ਰਿਹਾ ਅਤੇ ਗੁਰੂ ਗ੍ਰੰਥ ਸਾਹਿਬ ਜੀ ਦੀਆਂ ਬੇਅਦਬੀਆਂ ਵਾਸਤੇ ਇਨਸਾਫ ਲੈਣ ਵਾਸਤੇ ਕਾਨੂੰਨ ਬਣਾਉਣ ਵਾਸਤੇ ਜਿਹੜਾ ਮੋਰਚਾ ਚੱਲ ਰਿਹਾ, ਸੋ ਉਸ ਮੋਰਚੇ ਦੇ ਵਿੱਚ ਸਾਡੀ ਲਗਾਤਾਰ ਹਾਜ਼ਰੀ ਹੁੰਦੀ ਆ ਤੇ ਪਤਾ ਨਹੀਂ ਕਿਉਂ ਲੋਕਾਂ ਨੂੰ ਇਹ ਚੀਜ਼ ਪਚਦੀ ਨਹੀਂ ਕਿ ਅਸੀਂ ਸੁੱਖ ਦੀ ਰੋਟੀ ਖਾਂਦੇ ਆ। ਇਸ ਕਰਕੇ ਮੇਰੇ ਤੇ ਵਾਰ-ਵਾਰ, ਮੈਂ ਬੇਨਤੀ ਕਰਨੀ ਚਾਹੁੰਦਾ ਮਾਣਯੋਗ ਹਾਈ ਕੋਰਟ ਨੂੰ ਕਿ ਮੇਰੇ ਤੇ ਵਾਰ-ਵਾਰ ਜਾਨਲੇਵਾ ਹਮਲੇ ਕੀਤੇ ਜਾਂਦੇ ਆ, ਮੇਰੇ ਤੇ ਨਜਾਇਜ਼ ਪਰਚੇ ਕਰਵਾਏ ਜਾਂਦੇ ਆ। ਅਸੀਂ ਆਮ ਘਰਾਂ ਦੇ ਜਵਾਕ ਆ ਤੇ ਇਹ ਲੋਕ ਚਾਹੁੰਦੇ ਨਹੀਂ ਕਿ ਆਮ ਘਰਾਂ ਦੇ ਜਵਾਕ ਆ ਜਿਹੜੇ ਕਿਸਾਨ ਆਗੂ ਬਣਨ ਜਾਂ ਕਿਸਾਨਾਂ ਦੀ ਸੇਵਾ ਕਰਨ ਜਾਂ ਅੱਗੇ ਵਧਣ। ਸੋ ਮੇਰੀ ਬੇਨਤੀ ਆ ਹਾਈ ਕੋਰਟ ਨੂੰ ਤੇ ਮੇਰੀ ਬੇਨਤੀ ਆ ਪ੍ਰਸ਼ਾਸਨ ਨੂੰ, ਡੀਜੀਪੀ ਪੰਜਾਬ ਨੂੰ ਕਿ ਇਹੋ ਜਿਹੀਆਂ ਕਾਰਵਾਈਆਂ ਨੂੰ ਬੰਦ ਕਰੋ, ਇਹੋ ਜਿਹੀਆਂ ਕਾਰਵਾਈਆਂ ਤੇ ਨੱਥ ਪਾਓ।
ਬਿਹਾਰ ਵਿਧਾਨ ਸਭਾ ਚੋਣਾਂ ਤੋਂ ਪਹਿਲਾਂ ਵੋਟਰ ਸੂਚੀਆਂ ਦੀ ਵਿਸ਼ੇਸ਼ ਸੁਧਾਈ ਖਿਲਾਫ ਮਹਾਗਠਜੋੜ ਨੇ ਪੂਰੀ ਰਾਜ ਵਿੱਚ ਇੱਕ ਚੱਕਾ ਜਾਮ ਕਰ ਦਿੱਤਾ ਹੈ। ਇਸ ਦੌਰਾਨ ਰਾਹੁਲ ਗਾਂਧੀ ਨੇ ਵੱਡਾ ਦੋਸ਼ ਲਗਾਉਂਦੇ ਹੋਏ ਦਾਅਵਾ ਕੀਤਾ ਹੈ ਕਿ ਜਿਸ ਤਰ੍ਹਾਂ ਮਹਾਰਾਸ਼ਟਰ ਦੀਆਂ ਚੋਣਾਂ ਚੋਰੀ ਕੀਤੀਆਂ ਗਈਆਂ, ਉਸੇ ਤਰ੍ਹਾਂ ਬਿਹਾਰ ਦੀਆਂ ਚੋਣਾਂ ਵੀ ਚੋਰੀ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਬਸ।
ਬਿਹਾਰ ਵਿਧਾਨ ਸਭਾ ਚੋਣਾਂ ਤੋਂ ਪਹਿਲਾਂ ਵੋਟਰ ਸੂਚੀਆਂ ਦੀ ਵਿਸ਼ੇਸ਼ ਸੁਧਾਈ ਖਿਲਾਫ ਮਹਾਗਠਜੋੜ ਨੇ ਪੂਰੇ ਰਾਜ ਵਿੱਚ ਚੱਕਾ ਜਾਮ ਕੀਤਾ ਹੈ। ਇਸ ਵਿਰੋਧ ਪ੍ਰਦਰਸ਼ਨ ਦੀ ਅਗਵਾਈ ਕਾਂਗਰਸ ਆਗੂ ਰਾਹੁਲ ਗਾਂਧੀ ਨੇ ਕੀਤੀ। ਇਸ ਮੌਕੇ ਰਾਸ਼ਟਰੀ ਜਨਤਾ ਦਲ ਦੇ ਆਗੂ ਤੇਜਸਵੀ ਯਾਦਵ ਵੀ ਮੌਜੂਦ ਸਨ। ਪਟਨਾ ਦੀਆਂ ਸਾਰੀਆਂ ਪ੍ਰਮੁੱਖ ਸੜਕਾਂ ਤੇ ਮਹਾਗਠਜੋੜ ਦੇ ਸਾਰੇ ਪ੍ਰਮੁੱਖ ਆਗੂ ਉਤਰੇ ਤੇ ਸੜਕਾਂ ਤੇ ਮਾਰਚ ਕੱਢ ਕੇ ਨਜ਼ਰ ਆਏ। ਮਹਾਗਠਜੋੜ ਦਾ ਦੋਸ਼ ਹੈ ਕਿ ਵੋਟਰ ਸੂਚੀ ਵਿੱਚ SIR ਪ੍ਰਕਿਰਿਆ ਰਾਹੀਂ ਹੇਰਾਫੇਰੀ ਕੀਤੀ ਜਾ ਰਹੀ ਹੈ ਅਤੇ ਵਿਰੋਧੀ ਵੋਟਰਾਂ ਨੂੰ ਜਾਣਬੁੱਝ ਕੇ ਸੂਚੀ ਵਿੱਚੋਂ ਹਟਾਇਆ ਜਾ ਰਿਹਾ ਹੈ। ਇਸੇ ਦੌਰਾਨ ਰਾਹੁਲ ਗਾਂਧੀ ਨੇ ਕਿਹਾ ਕਿ ਅਸੀਂ ਬਿਹਾਰ ਆਏ ਹਾਂ, ਇੱਥੇ ਲੋਕਾਂ ਨੇ ਸੰਵਿਧਾਨ ਲਈ ਸ਼ਹੀਦੀ ਪਾਈ। ਉਸੇ ਸੰਵਿਧਾਨ ਵਿੱਚ ਲਿਖਿਆ ਹੈ ਕਿ ਭਾਰਤ ਦੇ ਹਰ ਨਾਗਰਿਕ ਨੂੰ ਵੋਟ ਪਾਉਣ ਦਾ ਅਧਿਕਾਰ ਹੈ। ਮੈਂ ਭਾਰਤ ਅਤੇ ਬਿਹਾਰ ਦੇ ਲੋਕਾਂ ਨੂੰ ਦੱਸਣਾ ਚਾਹੁੰਦਾ ਹਾਂ ਕਿ ਜਿਸ ਤਰ੍ਹਾਂ ਮਹਾਰਾਸ਼ਟਰ ਦੀਆਂ ਚੋਣਾਂ ਚੋਰੀ ਕੀਤੀਆਂ ਗਈਆਂ, ਉਸੇ ਤਰ੍ਹਾਂ ਬਿਹਾਰ ਦੀਆਂ ਚੋਣਾਂ ਵੀ ਚੋਰੀ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ।
सात मूर्ति हमारे पीछे है। यहां लोग शहीद हुए, संविधान के लिए शहीद हुए और संविधान में लिखा है कि हिंदुस्तान के हर नागरिक को, चाहे वो किसी भी जात का हो, किसी भी धर्म का हो, हर नागरिक को एक एक वोट मिलना चाहिए। इलेक्शन कमीशन, मैं आपको साफ बोल रहा हूं और आप जानते हो, मैं बिना बात को समझे, बिना गहराई में जाकर मैं नहीं बोलता हूं। मैं हिंदुस्तान की जनता को और बिहार की जनता को कह रहा हूं कि महाराष्ट्र का चुनाव चोरी किया गया था और जैसे महाराष्ट्र का चुनाव चोरी किया गया था, वैसे ही बिहार का चुनाव चोरी करने की कोशिश की जा रही है। देखिए, उन्हें पता लग गया कि हमने महाराष्ट्र मॉडल समझ लिया है, इसीलिए वो अब नया बिहार मॉडल लाए हैं। और मैं आपको साफ बताना चाहता हूं कि ये गरीबों का वोट छीनने का तरीका है ये। और मगर ये इन लोगों को मालूम नहीं है कि ये बिहार है। ये बात समझे नहीं है, ये बिहार है और बिहार की जनता ये कभी नहीं होने देगी।
ਪਟਨਾ ਦੇ ਆਇਕਰ ਗੁਲੰਬਰ ਤੋਂ ਸ਼ੁਰੂ ਹੋਏ ਵਿਰੋਧ ਮਾਰਚ ਦੌਰਾਨ ਰਾਹੁਲ ਗਾਂਧੀ ਹੋਰ ਆਗੂਆਂ ਨਾਲ ਇੱਕ ਵਾਹਨ ਤੇ ਸਵਾਰ ਹੋਏ। ਬਿਹਾਰ ਵਿਧਾਨ ਸਭਾ ਚੋਣਾਂ ਤੋਂ ਪਹਿਲਾਂ ਵੋਟਰ ਸੂਚੀ ਦੀ ਵਿਸ਼ੇਸ਼ ਸੁਧਾਈ ਯਾਨੀ SIR ਦੇ ਵਿਰੋਧ ਵਿੱਚ ਮਹਾਗਠਜੋੜ ਵੱਲੋਂ ਦਿੱਤੇ ਗਏ ਰਾਜ ਵਿਆਪੀ ਬੰਦ ਦੇ ਮੱਦੇਨਜ਼ਰ ਵਿਰੋਧੀ ਪਾਰਟੀਆਂ ਦੇ ਵਰਕਰ ਸੜਕਾਂ ਤੇ ਉਤਰ ਆਏ, ਜਿਸ ਕਾਰਨ ਰਾਜ ਦੇ ਕਈ ਹਿੱਸਿਆਂ ਵਿੱਚ ਰੇਲ ਅਤੇ ਸੜਕੀ ਆਵਾਜਾਈ ਪ੍ਰਭਾਵਿਤ ਹੋਈ।
ਸੰਗਰੂਰ ਜ਼ਿਲ੍ਹੇ ਦੇ ਪਿੰਡ ਆਲੋਅਰਖ 'ਚ ਇੱਕ ਕੈਮੀਕਲ ਫੈਕਟਰੀ ਵੱਲੋਂ ਜ਼ਮੀਨ 'ਚ ਪਾਏ ਗਏ ਕੈਮੀਕਲ ਤਰਲ ਪਦਾਰਥ ਕਾਰਨ ਕਿਸਾਨਾਂ ਦੀਆਂ ਮੋਟਰਾਂ 'ਚੋਂ ਗੰਧਲਾ ਪਾਣੀ ਆ ਰਿਹਾ ਹੈ, ਜਿਸ ਕਰਕੇ ਕਿਸਾਨਾਂ ਨੂੰ ਕਾਫੀ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈ ਰਿਹਾ ਹੈ। ਜ਼ਹਿਰੀਲੇ ਪਾਣੀ ਨਾਲ ਉਹਨਾਂ ਦੀਆਂ ਫਸਲਾਂ ਖਰਾਬ ਹੋ ਰਹੀਆਂ ਹਨ। ਕਿਸਾਨਾਂ ਨੂੰ ਵੀ ਕਿਸੇ ਤਰੀਕੇ ਦਾ ਰੋਗ ਲੱਗ ਸਕਦੇ ਨੇ।
ਸੰਗਰੂਰ ਜ਼ਿਲ੍ਹੇ ਦੇ ਭਵਾਨੀਗੜ੍ਹ ਬਲਾਕ ਵਿੱਚ ਆਉਂਦੇ ਪਿੰਡ ਆਲੋ ਅਰਕ ਦੇ ਕਿਸਾਨ ਕੁਲਵਿੰਦਰ ਸਿੰਘ ਦੇ ਖੇਤਾਂ ਵਿੱਚੋਂ ਲਾਲ ਰੰਗ ਦਾ ਜ਼ਹਿਰੀਲਾ ਕੈਮੀਕਲ ਵਾਲਾ ਪਾਣੀ ਨਿਕਲ ਰਿਹਾ। ਕਿਸਾਨ ਦਾ ਦਾਅਵਾ ਹੈ ਕਿ ਇਹ ਸਥਿਤੀ ਕੋਈ ਨਵੀਂ ਨਹੀਂ ਹੈ, ਸਗੋਂ ਪਿਛਲੇ ਕਈ ਸਾਲਾਂ ਤੋਂ ਉਹ ਅਤੇ ਆਸ-ਪਾਸ ਦੇ ਹੋਰ ਕਿਸਾਨ ਵੀ ਇਸੇ ਤਰ੍ਹਾਂ ਦੇ ਪਾਣੀ ਦੀ ਸਮੱਸਿਆ ਦਾ ਸਾਹਮਣਾ ਕਰ ਰਹੇ ਨੇ। ਇਹ ਪਾਣੀ ਮਿੱਟੀ ਅਤੇ ਫਸਲਾਂ ਦੋਵਾਂ ਲਈ ਖਤਰਨਾਕ ਸਾਬਤ ਹੋ ਰਿਹਾ ਹੈ। ਖੇਤਾਂ ਤੋਂ ਲਗਭਗ 500 ਮੀਟਰ ਦੀ ਦੂਰੀ ਤੇ ਇੱਕ ਰੰਗ ਬਣਾਉਣ ਵਾਲੀ ਫੈਕਟਰੀ ਲੱਗੀ ਹੋਈ ਸੀ, ਜੋ ਹੁਣ ਕਈ ਸਾਲਾਂ ਤੋਂ ਬੰਦ ਪਈ ਹੈ। ਪਰ ਕਿਸਾਨਾਂ ਦੇ ਅਨੁਸਾਰ ਇਸ ਫੈਕਟਰੀ ਨੇ ਧਰਤੀ ਹੇਠਲੇ ਪਾਣੀ ਨੂੰ ਬੁਰੀ ਤਰ੍ਹਾਂ ਜ਼ਹਿਰੀਲਾ ਕਰ ਦਿੱਤਾ ਹੈ। ਕਿਸਾਨ ਕੁਲਵਿੰਦਰ ਸਿੰਘ ਨੇ ਦੱਸਿਆ ਕਿ ਉਸ ਫੈਕਟਰੀ ਵੱਲੋਂ ਕੈਮੀਕਲ ਭਰਿਆ ਵੇਸਟੇਜ ਪਾਣੀ ਸਿੱਧਾ ਜ਼ਮੀਨ ਵਿੱਚ ਰਿਚਾਰਜ ਕੀਤਾ ਜਾਂਦਾ ਸੀ, ਜਿਸ ਕਾਰਨ ਅੱਜ ਵੀ ਜਦੋਂ ਟਿਊਬਵੈੱਲ ਚਲਾਏ ਜਾਂਦੇ ਨੇ ਤਾਂ ਜ਼ਹਿਰੀਲਾ ਲਾਲ ਕਾਲਾ ਪਾਣੀ ਨਿਕਲਦਾ ਹੈ।
ਸਭ ਤੋਂ ਜ਼ਿਆਦਾ ਜੀ ਨੁਕਸਾਨ ਮੇਰੇ ਚਾਰ ਜੀਆਂ ਦੇ, ਦੋ ਭਾਈਆਂ ਦੇ, ਦੋ ਭਰਜਾਈਆਂ ਦੀ ਡੈਥ ਹੋ ਗਈ ਇਹ ਪਾਣੀ ਦੇ ਕਾਰਨ, ਇਹ ਫੈਕਟਰੀ ਦੇ ਕਾਰਨ। ਤੇ ਆਹ ਲਾਲ ਪਾਣੀ ਰਹਿੰਦਾ ਖੁੰਦਾ 99 ਦੇ ਵਿੱਚ ਇਹ ਲਾਲ ਪਾਣੀ ਜਦ ਬੋਰ ਕਰਾਇਆ, ਇਹ ਉੱਪਰ ਆ ਗਿਆ ਜੀ।
ਇਹ ਫੈਕਟਰੀ ਕਦੋਂ ਤੋਂ ਕਦੋਂ ਤੱਕ ਸ਼ੁਰੂ ਕਦੋਂ ਹੋਈ, ਬੰਦ ਕਦੋਂ ਹੋਈ ਹੈ?
ਇਹ ਜੀ ਤਕਰੀਬਨ ਬੰਦ ਤਾਂ ਇਹ ਹੋਈ ਆ ਜੀ 99 ਤੋਂ ਬਾਅਦ ਹੋਈ ਆ।
ਠੀਕ ਹੈ।
ਬਸ 99 ਦੇ ਏੜੇ ਗੇੜੇ ਚ ਹੋਈ ਆ ਇਹ ਬੰਦ, ਉਦੋਂ ਵੇਚ ਬੂਚ ਕੇ ਵਗ ਗਿਆ ਜਦ ਮੈਂ ਬੋਰ ਕਰਾਇਆ ਜੀ ਉਦੋਂ ਪਹਿਲਾਂ।
ਤੁਹਾਡਾ ਪਾਣੀ ਕਦੋਂ ਦਾ ਖਤਰਨਾਕ ਪਾਣੀ ਆ ਰਿਹਾ ਹੈ?
ਹਾਂ, ਇਹ ਪਾਣੀ ਦਾ ਜੀ ਜ਼ਿਆਦਾ 99 ਤੋਂ ਆਇਆ, ਜਦ ਕਿ 200 ਤੋਂ ਪਹਿਲਾਂ ਤਾਂ 60 ਫੁੱਟ ਬੋਰ ਹੁੰਦਾ ਸੀ, 100 ਫੁੱਟ 60 ਫੁੱਟ।
ਠੀਕ ਹੈ।
ਇਹਨੇ ਜਿਹੜਾ ਕੈਮੀਕਲ ਲੱਗਣਾ ਉਹ 200 ਫੁੱਟ ਪਾਤਾ। ਜਦ 200 ਤੇ ਚਲਿਆ ਗਿਆ 99 'ਚ 200 ਬੋਰ ਕਰਾਇਆ ਮੈਨੇ, ਜਦ ਇਹ ਪਾਣੀ ਲਾਲ ਮਾਰਿਆ, ਜਦ ਇਹਨੂੰ ਪਤਾ ਲੱਗਿਆ, ਜਦ ਇਹ ਵੇਚ ਬੂਚ ਕੇ ਜਦ ਇਹ ਆਪਣਾ ਸਮਾਨ ਇਕੱਠਾ ਕਰਕੇ ਲੰਘ ਗਿਆ ਜੀ।
ਠੀਕ ਹੈ। ਠੀਕ ਹੈ। ਤੁਹਾਡੇ ਭਰਾ ਦੀ ਡੈਥ ਕਿਵੇਂ ਹੋਈ, ਤੁਹਾਡੇ ਪਰਿਵਾਰ ਤੋਂ?
ਮੇਰੇ ਭਰਾ ਦੀ ਵੈਸੇ ਪਹਿਲਾਂ ਤਾਂ ਅਸੀਂ ਜਿਹੜੇ ਮੇਰੇ ਦੋਵੇਂ ਭਾਈ ਖੇਤੀ ਕਰਦੇ ਤੇ, ਜਦ ਖੇਤੀ ਕਰਦੇ ਕਰਦੇ ਕਿ ਨਾ ਇੱਥੇ ਪਾਣੀ ਪੀ ਲੈਂਦੇ ਤੇ, ਉਦੋਂ ਪਾਣੀ ਦਾ ਜਿਹੜਾ ਸੀ ਪਾਣੀ ਜੇ ਲਾਲ ਘੱਟ ਸੀ ਤੇ ਕੈਮੀਕਲ ਤਾਂ ਆਉਂਦਾ ਸੀ ਪਰ ਲਾਲ ਘੱਟ ਸੀ ਤੇ ਉਹੀ ਪੀ ਲੈਂਦੇ ਤੇ ਹੁਣ ਥੱਕੇ ਘਰੇ ਕੰਮ ਕਰਦੇ ਆਲਾ ਕਹਿੰਦਾ ਕਿਹੜਾ ਪਾਣੀ ਲੈਣ ਜਾਊਗਾ ਹੁਣ, ਤੇ ਉਹ ਸੀ ਪਾਣੀ ਪੀ ਲੈਂਦੇ ਤੇ ਉਹਨਾਂ ਉਹਦੇ ਪਾਣੀ ਪੀਣ ਨਾਲ ਗੁਰਦੇ ਖਤਮ ਹੋ ਗਏ, ਕੈਂਸਰ ਜਿਹੀਆਂ ਬਿਮਾਰੀਆਂ ਹੋ ਗਈਆਂ ਉਹਨੂੰ।
ਜੀ। ਠੀਕ ਹੈ। ਪ੍ਰੋਬਲਮ ਕੀ ਆਈ ਉਹ ਪਾਣੀ ਨਾਲ ਫਿਰ? ਜੀ।
ਜਿਹੜੀ ਭਰਜਾਈ ਤੇ ਉਹਨੂੰ ਕੈਂਸਰ ਦੀ ਮੇਰੀ ਨੂੰ, ਬਾਕੀ ਦੋਨਾਂ ਤਿੰਨਾਂ ਦੇ ਗੁਰਦੇ ਖਤਮ ਹੋ ਗਏ। ਜਦ ਇਹਨਾਂ ਦੇ ਕਾਰਨ ਕਨਾ ਵੀ ਮੇਰੇ ਜਿਹੜੇ ਚਾਰ ਜੀਆਂ ਦਾ ਨੁਕਸਾਨ ਹੋ ਗਿਆ। ਤੇ ਉਦੋਂ ਬਾਅਦ ਫਿਰ ਆ ਜਿਹੜਾ ਪਾਣੀ ਆ ਇਹ ਫਸਲ ਦਾ ਨੁਕਸਾਨ ਕਰ ਰਿਹਾ ਬਥੇਰਾ। ਅਸੀਂ ਡੀਸੀ ਨੂੰ ਵੀ ਤੇ ਪ੍ਰਸ਼ਾਸਨ ਨੂੰ ਵੀ ਗਏ, ਪਰ ਸਾਡੀ ਅੱਜ 25 ਸਾਲ ਹੋ ਗਏ ਵੀ ਕੋਈ ਨਹੀਂ ਸੁਣਦਾ ਹੈਗਾ। ਐਨਜੀਟੀ ਆਉਂਦੀ ਆ, ਪ੍ਰਦੂਸ਼ਣ ਬੋਰਡ ਵਾਲੇ ਆਉਂਦੇ, ਸੈਂਪਲ ਭਰ ਕੇ ਵਗ ਜਾਂਦੇ, ਪਰ ਰਿਜ਼ਲਟ ਜ਼ੀਰੋ ਆ।
ਠੀਕ ਹੈ। ਤੁਸੀਂ ਕਾਗਜ਼ ਦਿਖਾ ਰਹੇ ਸੀ, ਇੱਕ ਲੈਟਰ ਪੈਡ ਸੀ ਫੈਕਟਰੀ ਦੀ, ਉਹਤੇ ਕੀ?
ਇਹਦੇ ਵਿੱਚ ਫੈਕਟਰੀ ਦੇ ਵਿੱਚ ਇਹ ਲੈਟਰ ਦੇ ਵਿੱਚ ਇਹ ਲਿਖਿਆ ਹੋਇਆ ਸੀ ਜੀ ਵੀ ਜਿਹੜਾ ਕੋਈ ਨੁਕਸਾਨ ਹੋ ਜਾਊਗਾ, ਲੈਟਰ ਪੈਡ ਤੇ ਮਠਾੜੂ ਕੈਮੀਕਲ ਨੇ ਸਾਨੂੰ ਲਿਖ ਕੇ ਦਿੱਤਾ ਹੋਇਆ ਵੀ ਜਿਹੜਾ ਕੋਈ ਫੈਕਟਰੀ ਦਾ ਨੁਕਸਾਨ ਹੋਊਗਾ ਮੈਂ ਭਰਪਾਈ ਕਰੂੰਗਾ।
ਜੀ। ਹਾਂ, ਜੇ ਆਲੇ ਦੁਆਲੇ ਕਿਸਾਨ ਦਾ ਨੁਕਸਾਨ
ਹਾਂ, ਜੇ ਕਿਤੇ ਕੋਈ ਸਾਡਾ ਨੁਕਸਾਨ ਹੋਊ ਫਸਲਾਂ ਦਾ, ਵੀ ਜਿਹੜਾ ਫਸਲਾਂ ਦਾ ਹੋਊਗਾ, ਪਾਣੀ ਦਾ ਹੋਊਗਾ, ਵੀ ਮੈਂ ਜ਼ਿੰਮੇਵਾਰ ਹਾਂ।
ਜੀ,
ਪਰ ਜਦੋਂ ਉਹ ਵੇਚ ਕੇ ਵਗ ਗਿਆ, ਹੁਣ ਸਾਡੇ ਕੋਲ ਲਿਖਿਆ ਹੋਇਆ ਕੀ ਕਰੂਗਾ?
ਉਹ ਕਹਿੰਦੇ ਹਨ ਕਿ ਪੰਜਾਬ ਪ੍ਰਦੂਸ਼ਣ ਕੰਟਰੋਲ ਬੋਰਡ ਦੇ ਅਧਿਕਾਰੀ ਕਈ ਵਾਰ ਖੇਤਾਂ 'ਚ ਆ ਕੇ ਸੈਂਪਲ ਲੈ ਜਾਂਦੇ ਨੇ, ਪਰ ਕੋਈ ਢੰਗ ਦੀ ਕਾਰਵਾਈ ਨਹੀਂ ਹੁੰਦੀ। ਪ੍ਰਦੂਸ਼ਣ ਬੋਰਡ ਵੱਲੋਂ ਆਸ-ਪਾਸ ਦੀਆਂ ਮੋਟਰਾਂ ਉੱਤੇ ਇਹ ਪਾਣੀ ਪੀਣ ਯੋਗ ਨਹੀਂ ਹੈ। ਇਹਨਾਂ ਦੇ ਨੋਟਿਸ ਅਤੇ ਚੇਤਾਵਨੀ ਪੋਸਟਰ ਤਾਂ ਲਾਏ ਗਏ ਨੇ, ਪਰ ਕਿਸਾਨਾਂ ਦੀ ਸਿਹਤ ਅਤੇ ਖੇਤੀ ਦੀ ਸੁਰੱਖਿਆ ਲਈ ਕੋਈ ਠੋਸ ਕਦਮ ਨਹੀਂ ਚੁੱਕਿਆ ਗਿਆ।
ਰਾਜਸਥਾਨ ਦੇ ਚੂਰੂ ਜ਼ਿਲ੍ਹੇ ਵਿੱਚ ਇੱਕ ਜੰਗੀ ਜਹਾਜ਼ ਹਾਦਸਾਗ੍ਰਸਤ ਹੋ ਗਿਆ। ਇਹ ਜਹਾਜ਼ ਭਾਰਤੀ ਸੈਨਾ ਦਾ ਦੱਸਿਆ ਜਾ ਰਿਹਾ। ਰੱਖਿਆ ਸੂਤਰਾਂ ਤੋਂ ਹਾਦਸੇ ਦੀ ਪੁਸ਼ਟੀ ਕਰਦਿਆਂ ਕਿਹਾ ਗਿਆ ਕਿ ਹਾਦਸੇ ਬਾਰੇ ਵਿਸਤ੍ਰਿਤ ਜਾਣਕਾਰੀ ਅਜੇ ਉਡੀਕੀ ਜਾ ਰਹੀ ਹੈ। ਹਾਦਸਾ ਉਦੋਂ ਹੋਇਆ ਜਦੋਂ ਜਹਾਜ਼ ਨੇ ਅਚਾਨਕ ਕੰਟਰੋਲ ਗਵਾ ਲਿਆ ਅਤੇ ਖੇਤਾਂ ਵਿੱਚ ਡਿੱਗ ਗਿਆ।
ਭਾਰਤੀ ਹਵਾਈ ਸੈਨਾ ਦੇ ਜੈਗੁਆਰ ਲੜਾਕੂ ਜਹਾਜ਼ ਰਾਜਸਥਾਨ ਦੇ ਚੂਰੂ ਵਿੱਚ ਹਾਦਸਾਗ੍ਰਸਤ ਹੋ ਗਿਆ। ਇਸ ਹਾਦਸੇ ਵਿੱਚ ਜਹਾਜ਼ ਦੇ ਪਾਇਲਟ ਅਤੇ ਸਹਿ ਪਾਇਲਟ ਸ਼ਹੀਦ ਹੋ ਗਏ ਨੇ। ਜਿਸ ਥਾਂ ਤੇ ਜਹਾਜ਼ ਹਾਦਸਾਗ੍ਰਸਤ ਹੋਇਆ, ਉੱਥੇ ਲੜਾਕੂ ਜਹਾਜ਼ ਦਾ ਮਲਬਾ ਵੱਡੇ ਖੇਤਰ ਵਿੱਚ ਖਿੰਡਿਆ ਹੋਇਆ। ਇਹ ਹਾਦਸਾ ਬੁੱਧਵਾਰ ਯਾਨੀ 9 ਜੁਲਾਈ ਨੂੰ ਦੁਪਹਿਰ 12:40 ਤੇ ਵਾਪਰਿਆ। ਭਾਰਤੀ ਹਵਾਈ ਸੈਨਾ ਨੇ ਹਾਦਸੇ ਦੇ ਕਾਰਨਾਂ ਦਾ ਪਤਾ ਲਗਾਉਣ ਲਈ ਇੱਕ ਕੋਰਟ ਆਫ ਇਨਕੁਆਇਰੀ ਦਾ ਗਠਨ ਕੀਤਾ ਹੈ। ਚੂਰੂ ਦੇ ਐਸਪੀ ਜੈ ਯਾਦਵ ਨੇ ਦੱਸਿਆ ਕਿ ਰਾਜਲਦੇਸਰ ਥਾਣਾ ਖੇਤਰ ਦੇ ਪਾਨੂਡਾ ਪਿੰਡ ਵਿੱਚ ਇੱਕ ਜਹਾਜ਼ ਹਾਦਸਾਗ੍ਰਸਤ ਹੋਇਆ। ਇਸ ਵਿੱਚ ਦੋ ਲੋਕਾਂ ਦੀ ਮੌਤ ਹੋ ਗਈ ਹੈ। ਮਲਬੇ ਦੇ ਨੇੜੇ ਇੱਕ ਬੁਰੀ ਤਰ੍ਹਾਂ ਵਿਗੜੀ ਹੋਈ ਲਾਸ਼ ਦੇ ਟੁਕੜੇ ਮਿਲੇ। ਦੱਸਿਆ ਜਾ ਰਿਹਾ ਹੈ ਕਿ ਤਕਨੀਕੀ ਕਾਰਨਾਂ ਕਰਕੇ ਪਾਇਲਟ ਹਾਦਸੇ ਤੋਂ ਪਹਿਲਾਂ ਬਾਹਰ ਨਹੀਂ ਨਿਕਲ ਸਕਿਆ। ਪਿਛਲੇ 5 ਮਹੀਨਿਆਂ ਵਿੱਚ ਦੇਸ਼ ਭਰ ਵਿੱਚ 3 ਜੈਗੁਆਰ ਹਾਦਸੇ ਹੋਏ ਨੇ। ਫੌਜ ਦੇ ਸੂਤਰਾਂ ਅਨੁਸਾਰ ਇਸ ਜੈਗੁਆਰ ਲੜਾਕੂ ਜਹਾਜ਼ ਨੇ ਸ਼੍ਰੀ ਗੰਗਾ ਨਗਰ ਨੇੜੇ ਸੂਤਰਗੜ੍ਹ ਏਅਰਬੇਸ ਤੋਂ ਉਡਾਣ ਭਰੀ ਸੀ। ਇਹ ਜੈਟ 2 ਸੀਟਾਂ ਵਾਲਾ ਸੀ, ਜੋ ਸਿਖਲਾਈ ਲਈ ਵਰਤਿਆ ਜਾਂਦਾ ਸੀ। ਸਥਾਨਕ ਲੋਕਾਂ ਅਨੁਸਾਰ ਉਹਨਾਂ ਨੇ ਪਹਿਲਾਂ ਜਹਾਜ਼ ਦੀ ਗਰਜ ਸੁਣੀ ਅਤੇ ਫਿਰ ਇੱਕ ਜ਼ੋਰਦਾਰ ਧਮਾਕਾ ਹੋਇਆ। ਇਸ ਤੋਂ ਬਾਅਦ ਪ੍ਰਸ਼ਾਸਨ ਨੂੰ ਘਟਨਾ ਬਾਰੇ ਸੂਚਿਤ ਕੀਤਾ ਗਿਆ। ਇਸ ਘਟਨਾ ਦੇ ਸਹੀ ਕਾਰਨਾਂ ਦਾ ਅਜੇ ਤੱਕ ਪਤਾ ਨਹੀਂ ਲੱਗ ਸਕਿਆ। ਅਧਿਕਾਰੀਆਂ ਨੇ ਕਿਹਾ ਕਿ ਜਾਂਚ ਪੂਰੀ ਹੋਣ ਤੋਂ ਬਾਅਦ ਹੀ ਵਿਸਥਾਰਤ ਜਾਣਕਾਰੀ ਸਾਂਝੀ ਕੀਤੀ ਜਾਵੇਗੀ। ਫੌਜ ਦਾ ਇੱਕ ਹੈਲੀਕਾਪਟਰ ਵੀ ਮੌਕੇ ਤੇ ਪਹੁੰਚ ਗਿਆ। ਇਸ ਹੈਲੀਕਾਪਟਰ ਨੂੰ ਸੜਕ ਤੇ ਉਤਾਰਿਆ ਗਿਆ। ਮੁੱਖ ਮੰਤਰੀ ਭਜਨ ਲਾਲ ਸ਼ਰਮਾ ਨੇ ਜਹਾਜ਼ ਹਾਦਸੇ ਤੇ ਦੁੱਖ ਪ੍ਰਗਟ ਕੀਤਾ। ਉਹਨਾਂ ਟਵੀਟ ਕੀਤਾ ਕਿ ਹਵਾਈ ਸੈਨਾ ਦੇ ਜਹਾਜ਼ ਹਾਦਸੇ ਦੀ ਦੁਖਦਾਈ ਖਬਰ ਮਿਲੀ ਹੈ। ਘਟਨਾ ਤੋਂ ਤੁਰੰਤ ਬਾਅਦ ਪ੍ਰਸ਼ਾਸਨ ਅਲਰਟ ਮੋਡ ਤੇ ਹੈ ਅਤੇ ਅਧਿਕਾਰੀਆਂ ਨੂੰ ਰਾਹਤ ਅਤੇ ਬਚਾਅ ਕਾਰਜਾਂ ਲਈ ਨਿਰਦੇਸ਼ ਦਿੱਤੇ ਗਏ ਨੇ। ਰਾਜਪਾਲ ਹਰੀਭਾਊ ਬਾਗੜੇ ਨੇ ਚੂਰੂ ਜ਼ਿਲ੍ਹੇ ਦੇ ਰਤਨਗੜ੍ਹ ਖੇਤਰ ਵਿੱਚ ਭਾਰਤੀ ਹਵਾਈ ਸੈਨਾ ਦੇ ਜਹਾਜ਼ ਹਾਦਸੇ ਤੇ ਡੂੰਘੇ ਦੁੱਖ ਦਾ ਪ੍ਰਗਟਾਵਾ ਕੀਤਾ। ਉਹਨਾਂ ਨੇ ਪ੍ਰਮਾਤਮਾ ਅੱਗੇ ਅਰਦਾਸ ਕੀਤੀ ਕਿ ਉਹ ਵਿਛੜੀਆਂ ਰੂਹਾਂ ਨੂੰ ਸ਼ਾਂਤੀ ਦੇਣ ਅਤੇ ਦੁਖੀ ਪਰਿਵਾਰਾਂ ਨੂੰ ਇਸ ਘਾਟੇ ਨੂੰ ਸਹਿਣ ਦੀ ਤਾਕਤ ਪ੍ਰਦਾਨ ਕਰਨ। ਸਾਬਕਾ ਮੁੱਖ ਮੰਤਰੀ ਅਸ਼ੋਕ ਗਹਿਲੋਤ ਨੇ ਜਹਾਜ਼ ਹਾਦਸੇ ਵਿੱਚ ਸ਼ਹੀਦ ਹੋਏ ਪਾਇਲਟ ਅਤੇ ਸਹਿ ਪਾਇਲਟ ਨੂੰ ਸ਼ਰਧਾਂਜਲੀ ਭੇਂਟ ਕੀਤੀ। ਹਾਦਸੇ ਦੇ ਕਾਰਨਾਂ ਦਾ ਪਤਾ ਲਗਾਉਣ ਲਈ ਇੱਕ ਕੋਰਟ ਆਫ ਇਨਕੁਆਇਰੀ ਗਠਿਤ ਕੀਤੀ ਗਈ ਸੀ। ਭਾਰਤੀ ਹਵਾਈ ਸੈਨਾ ਨੇ ਟਵੀਟ ਕੀਤਾ ਕਿ ਅੱਜ ਰਾਜਸਥਾਨ ਦੇ ਚੂਰੂ ਨੇੜੇ ਇੱਕ ਨਿਯਮਿਤ ਸਿਖਲਾਈ ਮਿਸ਼ਨ ਦੌਰਾਨ ਭਾਰਤੀ ਹਵਾਈ ਸੈਨਾ ਦਾ ਜੈਗੁਆਰ ਟ੍ਰੇਨਰ ਜਹਾਜ਼ ਹਾਦਸਾਗ੍ਰਸਤ ਹੋ ਗਿਆ। ਹਾਦਸੇ ਦੇ ਕਾਰਨਾਂ ਦਾ ਪਤਾ ਲਗਾਉਣ ਲਈ ਇੱਕ ਕੋਰਟ ਆਫ ਇਨਕੁਆਇਰੀ ਦਾ ਗਠਨ ਕੀਤਾ ਗਿਆ ਹੈ।
ਮਾਨਸਾ ਵਿਖੇ ਨਗਰ ਕੌਂਸਲ ਦੀ ਜ਼ਮੀਨ ਤੇ ਕੌਂਸਲਰ ਵੱਲੋਂ ਕੀਤੇ ਗਏ ਨਜਾਇਜ਼ ਕਬਜ਼ਿਆਂ ਦੇ ਤਹਿਤ ਬੁਲਡੋਜ਼ਰ ਕਾਰਵਾਈ ਕੀਤੀ ਗਈ। ਇਸ ਕੌਂਸਲ ਤੇ ਐਨਡੀਪੀਐਸ ਐਕਟ ਦੇ ਤਹਿਤ ਕਈ ਮਾਮਲੇ ਦਰਜ ਹਨ। ਇਸ ਤੋਂ ਪਹਿਲਾਂ ਵੀ ਇਸ ਕੌਂਸਲਰ ਦੇ ਘਰ ਤੇ ਬੁਲਡੋਜ਼ਰ ਕਾਰਵਾਈ ਕੀਤੀ ਗਈ ਸੀ। ਹੁਣ ਦੂਜੀ ਵਾਰ ਫਿਰ ਤੋਂ ਕੌਂਸਲਰ ਦੇ ਘਰ ਤੇ ਬੁਲਡੋਜ਼ਰ ਕਾਰਵਾਈ ਕੀਤੀ ਗਈ ਹੈ ਤੇ ਪ੍ਰਸ਼ਾਸਨ ਵੱਲੋਂ ਤੇ ਨਜਾਇਜ਼ ਕਬਜ਼ੇ ਨੂੰ ਹਟਾ ਦਿੱਤਾ ਗਿਆ ਹੈ।
ਸਾਨੂੰ ਨਗਰ ਕੌਂਸਲ ਮਾਨਸਾ ਦੇ ਈਓ ਸਾਹਿਬ ਵੱਲੋਂ ਉਨਕੀ ਜੋ ਇੱਕ ਸਰਕਾਰੀ ਲੈਂਡ ਹੈਗੀ, ਉਸਕੇ ਉੱਪਰ ਇਲੀਗਲ ਉਸਾਰੀ ਕੀਤੀ ਹੋਈ ਸੀ। ਉਸ ਨੂੰ ਡਿਮੋਲਿਸ਼ ਕਰਨ ਵਾਸਤੇ ਸਾਨੂੰ ਇੱਕ ਪੁਲਿਸ ਇਮਦਾਦ ਦੇਣੇ ਦਾ ਲੈਟਰ ਪ੍ਰਾਪਤ ਹੋਇਆ ਸੀ। ਉਸੇ ਕੀ ਕੰਪਲਾਈਂਸ ਕਰਨ ਵਾਸਤੇ ਅਸੀਂ ਇੱਥੇ ਲਾਅ ਐਂਡ ਆਰਡਰ ਮੇਨਟੇਨ ਕਰਨ ਵਾਸਤੇ ਕਾਫੀ ਪੁਲਿਸ ਪਰਸੋਨਲ ਇੱਥੇ ਡਿਪਲੋਏ ਕੀਤੇ ਹੈ। ਜੋ ਇਹ ਅਜੇ ਕੁਮਾਰ ਉਰਫ ਬੋਨੀ ਹੈਗਾ, इसका जो प्रीवियस क्रिमिनल रिकॉर्ਡ ਹੈਗਾ, इसके खिलाफ ਟੋਟਲ 18 FIR ਦਰਜ ਰਜਿਸਟਰ ਹੈਗੀ ਔਰ ਇਹਨਾਂ ਦੇ ਵਿੱਚੋਂ 7 NDPS ਕੀ FIR ਦਰਜ ਹੈਗੀ। ਜੋ ਪੰਜਾਬ ਸਰਕਾਰ ਵੱਲੋਂ ਮੁਹਿੰਮ ਚਲੀ ਗਈ ਕਿ ਜੋ ਕੋਈ ਡਰੱਗਸ ਦਾ ਕੰਮ ਕਰਦਾ ਹੈ, ਇਲੀਗਲ ਸਰਕਾਰੀ ਲੈਂਡ 'ਤੇ ਜੋ ਪ੍ਰਾਪਰਟੀ ਬਣਾ ਰਿਹਾ ਹੈਗਾ, ਉਸਕੇ ਖਿਲਾਫ ਕਾਨੂੰਨ ਮੁਤਾਬਿਕ ਜੋ ਕਾਰਵਾਈ ਹੈਗੀ। ਸਾਡੇ ਨਾਲ ਇੱਥੇ SDM ਸਾਹਿਬ, ਡਿਊਟੀ ਮੈਜਿਸਟ੍ਰੇਟ ਔਰ EO ਨਗਰ ਪਾਲਿਕਾ, ਨਗਰ ਕੌਂਸਲ ਮਾਨਸਾ ਵੀ ਇੱਥੇ ਪ੍ਰੈਜ਼ੈਂਟ ਹੈਗੇ, ਤਾਂ ਉਹ ਥੋੜਾ ਡਿਟੇਲ ਤੁਹਾਨੂੰ ਦੱਸ ਸਕਦੇ ਇਸ ਕੇ ਬਾਰੇ।
ਅੱਜ ਦੇ Punjab News bulletin ਦੇ ਵਿੱਚ ਇੰਨਾ ਹੀ। Punjab News bulletin ਲੈ ਕੇ ਫਿਰ ਹਾਜ਼ਰ ਹੋਵਾਂਗੇ। ਧੰਨਵਾਦ।